ਸਦੀਸ਼ਪਰੀਆ ਜਿਹੜਾ ਪੀਓ ਸਾਹਿਬ ਨੇ ਕੋ ਬੱਟੀ ਕਾਬਰੇ ਵੀ ਆਸ ਲਈ 16 ਸਾਲ ਬਾਅਦ ਪੀਓ ਬੜਿਆ ਟੋਟਲ ਇੱਦਾਂ ਪੀਓ ਤੁਸੀਂ ਦੋ ਬੜੇ ਇੱਕ ਤਾਂ 16 ਸਾਲ ਬਾਅਦ ਪੜਿਆ ਉਹਨਾਂ ਦਾ ਤਰ੍ਹਾਂ ਜਾਣਕਾਰੀ ਦਿਓ ਕੀ ਮੈਟਰ ਹੈ ਬਿਲੋ ਤੇ ਸੋਨੋ ਜੀ ਮੈਂ ਤੁਹਾਡਾ ਆਇਆ ਮੈਂ ਧੰਨਵਾਦ ਕਰਦਾ ਜੀ ਡਿਟੇਲ ਇਸ ਤਰ੍ਹਾਂ ਜੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਪੁਲਿਸ ਆਈਪੀਐਸ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸਿਟੀ ਤੇ ਸਰਦਾਰ ਆਰਪੀਐਸ ਸਿੱਧੂ ਪੀਪੀਐਸ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਸਰਦਾਰ ਜਗਵਿੰਦਰ ਸਿੰਘ ਪੀਪੀਐਸ ਡੀਸੀ ਐਡੀਐਸਪੀ ਯੂਨੀਵਰਸਿਟੀ ਦੇ ਇਸ਼ਾਨਦਰ ਦੇ ਕੋਰਡੀਨੇਟਰ ਸਟਾਫ ਜਿਹੜਾ ਵਰਕ ਆਊਟ ਕਰ ਰਿਹਾ ਜੀ ਜਿਹੜੇ ਅੱਜ ਦੋ ਪੀਓ ਅਰੈਸਟ ਕੀਤੇ ਉਹਨਾਂ ਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ ਜਿਹੜਾ ਪਹਿਲਾ ਪੀਓ ਕਰਕੇ ਤਾਂ ਡੈਲੀ ਗੱਲ ਕੋਲੋ ਕਿ 16 ਸਾਲ ਪੁਰਾਣਾ ਪੀਓ ਆ ਔਰ ਸਾਡੀ ਟੀਮ ਨੂੰ ਅੱਜ ਬੜੀ ਵਧੀਆ ਕਾਮਯਾਬੀ ਮਿਲੀ ਹੈ ਜੀ ਉਹਦਾ ਨਾਮ ਹੈ ਜੀ ਕੁਲਜੀਤ ਸਿੰਘ ਇਲਿਸ ਸੋਕੀ ਸਨੋਵਰ ਬੰਦ ਸਿੰਘ ਆਰਓ ਰੋਣਾ ਗਾਰਡਨ ਜੀਟੀ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਔਰ ਬਾਦਾਲ ਤੇ ਸ਼੍ਰੀ ਦਲਜੀਤ ਕੋਰ ਮੈਡਮ ਜੀਐਮਐਸ ਦੀ ਕੋਰਟ ਦੇ ਵਿੱਚ ਉਹ ਮਕਦਮਾ ਨੰਬਰ 152 ਡੇਟ 11 6 2004 ਅੰਡਰ ਸੈਕਸ਼ਨ 406 420 482 ਆਈਪੀਸੀ थाना ਸੀ ਡਿਵੀਜ਼ਨ ਦੇ ਵਿੱਚ ਪੀਓਸੀ ਜਿਹਦੀ ਪੀਓ ਡੇਟ ਹੈਗੀ ਜੀ ਆਪਣਾ 24 10 2009 ਔਰ ਦੂਸਰਾ ਮਕਦਮਾ ਵੀ ਇਹਦੇ ਤੇ ਮੈਂ ਆਪਣਾ ਸੀ ਡਿਵੀਜ਼ਨ ਦਾ ਹੀ ਆ ਉਹ ਮਕਦਮਾ ਲਾਇਆ ਆਪਣਾ ਮਕਦਮਾ ਨੰਬਰ 46 ਮਿਤੀ 29 3 2007 ਅੰਡਰ ਸੈਕਸ਼ਨ 420 482 ਆਈਪੀਸੀ ਦੇ ਥਾਣਾ ਸੀਡਜਨ ਉਹਦੇ ਵਿੱਚ ਪੀਓ ਪਿਓ ਡੇਟਾ ਦੇ 19 5 2012 ਠੀਕ ਹੈ ਜੀ ਤੀਸਰਾ ਮੁਕਦਮਾ ਇੱਥੇ ਦਿਖਾਇਆ ਗਿਆ ਜੀ ਥਾਣਾ ਬੀਟਵੀਨ ਦੇ ਵਿੱਚ ਉਹ ਮੁਕਦਮਾ ਹੈਗਾ ਜੀ 153 ਬੜਾ 4 ਅੰਡਰ ਸੈਕਸ਼ਨ 420 406 ਆਈਪੀਸੀ ਥਾਣਾ ਬੀਟਵੀਨ ਤੇ ਇਹ ਇਹਦਾ ਪੀਓ ਡੇਟਾ ਪਿਓ ਡੇਟਾ ਕੀ 24 10 2012 ਇਹ ਤਿੰਨ ਮੁਕਦਮੇ 'ਤੇ ਦਰਸੀ ਇਹ ਮੁਕਦਮੇ ਜਿਹੜੇ ਜਿੰਨਾ ਤਿੰਨਾਂ ਚੀ ਪੀਓ ਸੀ ਇਹਨੂੰ ਇਹ ਥਾਣੇ ਸੀਡੀ ਨੇ ਹੈਂਡਓਵਰ ਕਰਤਾ ਔਰ ਬੀਟਵੀਨ ਵਾਲੇ ਐਸਐਚਓ ਸਾਹਿਬ ਨੂੰ ਇੰਟੀਮੇਸ਼ਨ ਦਿੱਤੀ ਹੈ ਕਿ ਉਹ ਜੇ ਇਹਦੀ ਆਪਣੇ ਮੁਕਦਮੇ ਦੇ ਵਿੱਚ ਵੀ ਰੈਸਟ ਕਰ ਲੈਣਗੇ ਸਰ ਬੜਾ ਸਨਮਾਨ ਹੋ ਗਿਆ ਤੇ ਲਪਾਇ ਵਿੱਚ ਬੜਾ ਤੇ ਵਚ ਨੂੰ ਇਹ ਕਿੰਨੀਆਂ ਟੀਮਾਂ ਸਾਡੇ ਵੱਲੋਂ ਲਗਾਈਆਂ ਗਈਆਂ ਸਨ ਸਾਡੇ ਵੱਲੋਂ ਇਹਦੇ ਵਾਸਤੇ ਜਦੋਂ ਦਾ ਸਾਨੂੰ ਪਤਾ ਲੱਗਾ ਕਿ ਇਹ ਬਾਹਰੋਂ ਆਇਆ ਤੇ ਵਾਸਤੇ ਸਾਨੂੰ ਦੋ ਟੀਮਾਂ ਲਾਉਣੀ ਪਈਆਂ ਜਿਹੜੀਆਂ ਕਿ ਵਾਰੀ-ਵਾਰੀ ਵਰਕਆਊਟ ਦੇ ਵਾਸਤੇ ਕਰਦੇ ਸੀ ਔਰ ਕਾਫੀ ਇੰਨੀ ਮਸ਼ਕਤ ਦੇ ਨਾਲ ਕਿਉਂਕਿ ਜਦੋਂ ਇਹ ਬਾਹਰੋਂ ਆਇਆ ਸੀ ਇਹ ਹੀ ਤਗਾ ਰੇਟ ਕੀਤਾ ਤੇ ਇਹ ਉਦੋਂ ਸਾਨੂੰ ਘਰ ਨਹੀਂ ਮਿਲਿਆ ਔਰ ਫਿਰ ਇਹਨੂੰ ਪਤਾ ਲੱਗ ਗਿਆ ਕਿ ਮੈਂ ਪੀਓ ਫਿਰ ਇਹਨੇ ਆਪਣੇ ਬਦਲੇ ਕੋਟਕਾਣੇ ਬਦਲੇ ਸ਼ੁਰੂ ਕਰਦੇ ਕਦੀ ਬਟਾਲੇ ਕਦੀ ਤਰਨਤਰ ਇਸ ਤਰ੍ਹਾਂ ਆਪਣੇ ਰਿਸ਼ਤੇ ਦਰਾਵਲ ਜਾਂਦਾ ਰਹੇ ਔਰ ਸਾਡੀ ਟੀਮਾਂ ਜਿਹੜੀਆਂ ਇਹਦੇ ਮੇਰ ਚੜਗੇ ਰਿਹਾ ਔਰ ਇਹ ਆਪਣੇ ਮੰਦਰ ਚ ਸੋਚਿਆ ਇਹੀ ਬੁਖਣਾ ਹੀ ਹੋਣਾ ਹੋਰ ਬਾਕੀ ਸਾਡੀ ਟੀਮ ਨੂੰ ਅੱਜ ਬਰੀ ਵਧੀਆ ਕਾਮਯਾਬੀ ਮਿਲੀ ਹੋਰ ਅਸੀਂ ਪੜਨਾ ਜਿਹੜਾ ਦੂਸਰਾ ਪੀਓ ਆ ਉਹਦੀ ਤੁਹਾਨੂੰ ਦੱਸਣੇ ਡਿਟੇਲ ਇਸ ਵਰਗਾਏ ਉਹਦਾ ਨਾਮ ਹੈ ਜਗਰਾਤ ਸਿੰਘ ਇਸ ਬੰਟੀ ਸਾਨੂੰ ਲਖਵਿੰਦਰ ਸਿੰਘ ਆਰੋਪਿੰਦ ਰਾਏ ਕਰਾ ਅਜਨਾਲਾ ਦਾ ਹੋ ਰਹਿਣਾ ਦਾ ਜੀ ਉਤਮ ਮਕਦਮਾ ਨੰਬਰ 74 ਡੇਟਡ 13 5 2019 ਅੰਡਰ ਸੈਕਸ਼ਨ 457 380 ਆਈਪੀਸੀ ਪੀਐਚ 68 ਜਿਹਦੇ ਵਿੱਚ ਪੀਓ ਪੀਓ ਡੇਟਾ ਦੀ 16 4 2025 ਉਰੇ ਇਹਦੇ ਤੇ ਦੂਸਰਾ ਮਕਦਮਾ ਵੀ ਦਰਜਾ ਉਹ ਵੀ ਹੈਗਾ ਜੀ ਛੜੇ ਦਾ ਉਹ ਮਕਦਮਾ ਨੰਬਰ 53 ਡੇਟ 17/3/2022 ਅੰਡਰ ਸੈਕਸ਼ਨ 379 411 ਆਈਪੀਸੀ ਪੀਐਸ਼ ਛੜਾ ਉਹਦੇ ਵਿੱਚ ਵੀ ਪੀਓ ਉਹਦੇ ਪੀਓ ਡੇਟ ਹੈਗੀ ਹੈ 21/1/2025 ਇਹ ਦੋਵੇਂ ਮਕਦਮੇ ਛੜੇ ਤੇ ਇਹਨੂੰ ਤਾਂਨੇ ਛੜੇ ਵਾਲਿਆਂ ਦੇ ਹਾਂਡਓਵਰ ਕੀਤਾ ਜਾਏਗਾ ਜਿੱਥੇ ਦੀ ਰੈਸ਼ਟ ਭਾ ਕੇ ਕੋਰਟ ਚ ਪੇਸ਼ ਕਰਨਾ ਹੈ